ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ ਆ, ਸੋ ਮੈਂ ਆਪਣੇ ਪਰਿਵਾਰਾਂ ਨੂੰ, ਆਪਣੇ ਸਮਾਜ, ਆਪਣੇ ਭਾਈਚਾਰੇ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਹੈ, ਜਿਹੜੇ ਲੋਕ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਜਿਹੜੇ ਲੋਕ ਸੰਵਿਧਾਨ ਦੇ ਉੱਤੇ ਟਿੱਪਣੀਆਂ ਕਰਦੇ ਸਨ, ਅੱਜ ਉਹ ਸੰਵਿਧਾਨ ਦੀ ਆੜ ਲੈ ਕੇ ਜਿਹੜਾ ਆ ਉਹ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ। ਮੇਰੀ ਮੁਰਾਦ, ਜਾਣੀ ਕਿ ਮੈਂ ਗੱਲ ਕਰਨਾ ਚਾਹੁੰਦਾ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ। ਚਾਹੇ ਮੈਂ ਆਪਣੇ ਪੂਰੇ ਸਮਾਜ ਨੂੰ ਅਪੀਲ ਕਰਦਾ ਹਾਂ, ਚਾਹੇ ਤੁਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾਉਣੀ ਹੈ, ਪਰ ਇੱਕ ਮੇਰੀ ਅਪੀਲ ਹੈਗੀ ਹੱਥ ਜੋੜ ਕੇ ਕਿ ਅੰਮ੍ਰਿਤ ਸਿੰਘ ਜਿਹੜਾ ਅੰਮ੍ਰਿਤਪਾਲ ਹੈ, ਉਸ ਨੂੰ ਵੋਟ ਨਹੀਂ ਪਾਉਣੀ ਹੈਗੀ, ਨਾ ਉਸ ਨੂੰ ਵੋਟ ਪਾਇਓ, ਕਿਉਂਕਿ ਜਿਹੜਾ ਬੰਦਾ ਸਾਡੇ ਸੰਵਿਧਾਨ ਨੂੰ ਆਪੱਤੀਜਨਕ ਸ਼ਤਾਬਦੀ ਬੋਲਦਾ ਸੀਗਾ, ਉਹ ਕਹਿੰਦਾ ਕਿ ਤੁਹਾਡਾ ਸੰਵਿਧਾਨ ਆਪੇ ਸਾਂਭਣ, ਇਹੋ ਜਿਹੀ ਜਿਹੜੀਆਂ ਸ਼ਤਾਬਦੀ ਬੋਲਦਾ, ਇਹੋ ਜਿਹੇ ਬੰਦਿਆਂ ਨੂੰ ਅਸੀਂ ਕਦੀ ਅੱਗੇ ਨਹੀਂ ਲੈ ਕੇ ਆਉਣਾ। ਤੇਤੀ ਪਰਸੈਂਟ ਵੋਟ ਜਿਹੜੀ ਹੈ ਉਹ ਮੇਰੇ sc ਸਮਾਜ, ਮੇਰੇ ਭਾਈਚਾਰੇ ਦੀ ਹੈ। ਮੈਂ ਆਪਣੇ ਭਾਈਚਾਰੇ ਨੂੰ ਅਪੀਲ ਕਰਦਾ ਹਾਂ, ਹਿੰਮਤ ਰੱਖਣੀ ਹੈ, ਤਾਕਤ ਰੱਖਣੀ ਹੈ। ਐਵੇਂ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ, ਇਹੋ ਜਿਹੇ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦੇ ਆ ਲੋਕ, ਜਿਹੜੇ ਸਾਡੇ ਸਮਾਜ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਵਿਤਕਰਾ ਪਾ ਕੇ ਦੇਸ਼ ਨੂੰ ਪੰਜਾਬ ਦੇ ਵਿੱਚ ਵੱਖਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸੋ ਉਹਨਾਂ ਦੇ ਮਗਰ ਨਹੀਂ ਲੱਗਣਾ ਹੈਗਾ। ਸਾਨੂੰ ਕੋਈ ਜ਼ਰੂਰਤ ਨਹੀਂ ਹੈ ਇਹਨਾਂ ਨੂੰ ਵੋਟ ਪਾਉਣ ਦੀ। ਆਪਣੀ ਵੋਟ ਜਿਹੜੀ ਮਰਜ਼ੀ ਪਾਰਟੀ ਨੂੰ ਪਾਉਣੀ ਹੈ, ਪਰ ਅੰਮ੍ਰਿਤ ਸਿੰਘ ਜਿਹੜਾ ਮਾਨ ਹੈ, ਪਾਲ ਹੈ, ਅੰਮ੍ਰਿਤਪਾਲ, ਉਹਨੂੰ ਵੋਟ ਨਹੀਂ ਜੇ ਪਾਉਣੀ। ਜੈ ਵਾਲਮੀਕੀ, ਜੈ ਗੁਰੂ ਗਿਆਨ।